ਹਾਂਜੀ, ਆਲੂ ਫਲੀਆਂ ਦੀ ਸਬਜ਼ੀ ਨਾ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ, ਬਹੁਤ ਹੀ ਜ਼ਿਆਦਾ ਵਧੀਆ। ਪਰ ਕਦੀ ਕਦੀ ਨਾ ਦੇਖਣ ਦੇ ਵਿੱਚ ਉਦੋਂ ਹੀ ਮਤਲਬ ਲੱਗਦਾ ਹੁੰਦਾ ਜਦੋਂ ਆਲੂ ਕਈ ਵਾਰੀ ਵੱਖਰੇ ਹੋ ਜਾਂਦੇ ਆ, ਪਾਣੀ ਜਿਹੜੇ ਤਰੀ ਹੁੰਦੀ ਉਹ ਵੱਖਰਾ। ਸੋ ਆਪਾਂ ਜਿਹੜੀ ਸਬਜ਼ੀ ਬਣਾਵਾਂਗੇ ਨਾ, ਤੁਸੀਂ ਦੇਖਿਓ ਕਿ ਆਪਾਂ ਆਲੂ ਸਿੰਪਲ ਕੱਟ ਕੇ ਹੀ ਪਾਏ ਆ ਤੇ ਤਰੀ ਬਿਲਕੁਲ ਗਾੜ੍ਹੀ ਬਣੂਗੀ, ਕੁਛ ਐਕਸਟਰਾ ਵੀ ਨਹੀਂ ਪਾਇਆ। ਸੋ ਤੁਸੀਂ ਪੂਰੀ ਵੀਡੀਓ ਨੂੰ ਦੇਖੋ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਤੇ ਕਮੈਂਟ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ ਤੇ ਕੌਣ ਕੌਣ ਜ਼ਿਆਦਾ ਖਾਣ ਦਾ ਸ਼ੌਕੀਨ ਆ। ਸੋ ਆਪਾਂ ਸਬਜ਼ੀ ਬਣਾਉਣੀ ਜਿਹੜੀ ਉਹ ਸ਼ੁਰੂ ਕਰਦੇ ਹਾਂ। ਹਾਂਜੀ, ਇਹਨੂੰ ਬਣਾਉਣ ਵਾਸਤੇ ਨਾ ਦੇਖੋ ਆਪਾਂ ਤੇਲ ਲੈ ਲਿਆ ਸਰ੍ਹੋਂ ਦਾ, ਜਿੰਨਾ ਕੁ ਤੜਕੇ ਹਿਸਾਬ ਤੇ ਆਪਾਂ ਨੂੰ ਤੇਲ ਚਾਹੀਦਾ ਓਨਾ ਕੁ ਆਪਾਂ ਤੇਲ ਲੈ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਅੱਧਾ ਚਮਚ ਜੀਰਾ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦਾਂਗੇ ਤੜਕਾ। ਇਹਦੇ ਵਿੱਚ ਆਪਾਂ ਪਿਆਜ਼, ਲਸਣ, ਅਦਰਕ, ਟਮਾਟਰ ਸਾਰਾ ਕੁਝ ਇਕੱਠਾ ਪਾ ਦੇਣਾ। ਮਿਕਸ ਕਰ ਦਾਂਗੇ ਇਹਨੂੰ ਚੰਗੀ ਤਰ੍ਹਾਂ, ਆਪਾਂ ਮਸਾਲੇ ਨੂੰ ਭੁੰਨ ਲਾਂਗੇ। ਤੜਕੇ ਨੂੰ ਆਪਾਂ ਭੁੰਨ ਲਿਆ ਚੰਗੀ ਤਰ੍ਹਾਂ। ਹੁਣ ਆਪਾਂ ਇਹ 'ਚ ਪਾਵਾਂਗੇ ਲੂਣ ਮਿਰਚ। ਆਪਦੇ ਸਵਾਦ ਦੇ ਹਿਸਾਬ ਨਾਲ ਤੁਸੀਂ ਲੂਣ ਮਿਰਚ ਪਾਓਗੇ। ਮੈਂ ਪਾਇਆ ਇਹਦੇ 'ਚ ਇੱਕ ਚਮਚ ਲੂਣ, ਇੱਕ ਚਮਚ ਮਿਰਚ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਹਲਦੀ ਤੇ ਨਾਲ ਹੀ ਆਪਾਂ ਇਹਦੇ 'ਚ ਪਾਵਾਂਗੇ ਸੁੱਕਾ ਧਨੀਆ। ਜਿਹੜਾ ਸੁੱਕਾ ਧਨੀਆ ਨਾ ਇੱਕ ਇੱਦਾਂ ਦਾ ਇਨਗਰੀਡੀਐਂਟ ਆ ਕਿ ਜਿਹਦੇ ਨਾਲ ਸਬਜ਼ੀ ਦਾ ਟੇਸਟ ਤਾਂ ਵਧੀਆ ਬਣਦਾ ਹੀ ਬਣਦਾ, ਖੁਸ਼ਬੂ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਆ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਥੋੜ੍ਹਾ ਜਿਹਾ ਪਾਣੀ ਤਾਂ ਕਿ ਜਿਹੜਾ ਆਪਾਂ ਸੁੱਕਾ ਮਸਾਲਾ ਪਾਇਆ ਨਾ ਉਹ ਚੰਗੀ ਤਰ੍ਹਾਂ ਭੁੱਜ ਜੇ। ਤੇ ਇਹਨੂੰ ਹੁਣ ਆਪਾਂ ਦੋ ਤੋਂ ਤਿੰਨ ਮਿੰਟ ਤੱਕ ਇੱਦਾਂ ਹੀ ਪੱਕਣ ਦੇਵਾਂਗੇ, ਜਿੰਨਾ ਚਿਰ ਜਿਹੜਾ ਮਸਾਲੇ ਜਿਹੜਾ ਤੜਕਾ ਵਾ ਇਹਦੇ 'ਚੋਂ ਤੇਲ ਨਹੀਂ ਅਲੱਗ ਹੋ ਜਾਂਦਾ। ਦੇਖੋ ਤੜਕਾ ਜਿਹੜਾ ਆਪਣਾ ਭੁੱਜ ਗਿਆ ਵਾ ਚੰਗੀ ਤਰ੍ਹਾਂ, ਮਸਾਲਾ ਵੀ ਭੁੱਜ ਗਿਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਫਲੀਆਂ ਤੇ ਆਲੂ। ਦੇਖੋ ਜਿਹੜੀਆਂ ਤਾਂ ਅਸੀਂ ਥੋੜ੍ਹੀਆਂ ਹੀ ਆ ਕੱਚੀਆਂ ਫਲੀਆਂ ਉਹ ਤਾਂ ਆਪਾਂ ਇਸ ਤਰੀਕੇ ਦੇ ਨਾਲ ਕੱਟ ਲਈਆਂ, ਜਿਹੜੀਆਂ ਦੂਜੀਆਂ ਦੇ ਦਾਣੇ ਕੱਢ ਲਏ ਆ। ਮਿਕਸ ਕਰਕੇ ਤੇ ਇਹਦੇ 'ਚ ਆਪਾਂ ਪਾਣੀ ਪਾ ਦਾਂਗੇ ਜਿੰਨੇ 'ਚ ਸਬਜ਼ੀ ਜਿਹੜੀ ਡੁੱਬ ਜੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਢੱਕਣ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਤਿੰਨ ਸੀਟੀਆਂ ਲਵਾਵਾਂਗੇ ਕੁੱਕਰ ਨੂੰ।
ਬਸ ਸੀਟੀਆਂ ਆਪਣੀਆਂ ਆਲਮੋਸਟ ਲੱਗਣ ਵਾਲੀਆਂ, ਓਨਾ ਚਿਰ ਆਪਾਂ ਕੀ ਕਰਦੇ ਹਾਂ, ਜਿਹੜਾ ਧਨੀਆ ਹਰਾ ਇਹਨੂੰ ਆਪਾਂ ਕੱਟ ਲੈਂਦੇ ਹਾਂ ਬਰੀਕ ਬਰੀਕ। ਇਹਦੇ ਨਾਲ ਵੀ ਜਿਹੜੀ ਖੁਸ਼ਬੂ ਬਹੁਤ ਜ਼ਿਆਦਾ ਸੋਹਣੀ ਆ ਆਉਂਦੀ ਹੈ ਸਬਜ਼ੀ ਦੀ। ਵੈਸੇ ਵੀ ਹਰਾ ਧਨੀਆ ਬਹੁਤ ਚੰਗਾ ਸਬਜ਼ੀਆਂ 'ਚ ਪਾ ਲਈਏ ਤਾਂ। ਸੋ ਆਪਾਂ ਇਹਨੂੰ ਕੱਟ ਕੇ ਰੱਖ ਲੈਂਦੇ ਹਾਂ। ਸਬਜ਼ੀ ਬਸ ਆਪਣੀ ਆਲਮੋਸਟ ਤਿੰਨ ਸੀਟੀਆਂ ਵੱਜ ਚੱਲੀਆਂ। ਹਾਂਜੀ, ਤਿੰਨ ਸੀਟੀਆਂ ਲੱਗਣ ਤੋਂ ਬਾਅਦ ਆਪਾਂ ਇੱਕ ਵਾਰੀ ਇਹਨੂੰ ਢੱਕਣ ਖੋਲ੍ਹ ਕੇ ਦੇਖ ਲਾਂਗੇ।
It wasn't love. It wasn't love. They
ਜਿਹੜੀ ਸਬਜ਼ੀ ਆਪਣੀ ਆਲਮੋਸਟ ਬਣ ਗਈ ਤੇ ਹੁਣ ਆਪਾਂ ਨਾ ਇੱਕ ਵਾਰੀ ਜਿਹੜੇ ਆਲੂ ਆਪਾਂ ਹਲਕੇ ਜਿਹੇ ਵਿੱਚ ਦੋ ਚਾਰ ਆਲੂ ਜਿਹੜੇ ਕੜਛੀ ਨੂੰ ਪੁੱਠਾ ਪਾਸਾ ਕਰਕੇ ਨਾ ਤੇ ਇਹਨੂੰ ਆਪਾਂ ਫੇਹ ਲਾਂਗੇ।
No.
ਇਹਦੇ ਨਾਲ ਜਿਹੜਾ ਪਤਾ ਲੱਗ ਜੂ ਸਬਜ਼ੀ ਵੀ ਚੰਗੀ ਤਰ੍ਹਾਂ ਪੱਕ ਗਈ ਹੈ ਤੇ ਜਿਹੜੀ ਤਰੀ ਆ ਉਹ ਵੀ ਗਾੜ੍ਹੀ ਹੋ ਜੂਗੀ। ਕੋਈ ਵੀ ਤੁਸੀਂ ਸਬਜ਼ੀ ਬਣਾਉਣੇ ਹੁੰਦੇ, ਜੇ ਆਲੂ ਕੱਟ ਕੇ ਬਣਾਉਣੇ ਆ, ਫਿਰ ਤੁਸੀਂ ਨਾ ਆਲੂ ਨੂੰ ਇਹਦੇ ਵਿੱਚ ਇੱਕ ਜੋ ਕੜਛੀ ਫੇਰਦੇ ਹੁੰਦੇ ਨਾ, ਪੁੱਠੀ ਕੜਛੀ ਕਰਕੇ ਜ਼ਰੂਰ ਮਾਰਿਆ ਕਰੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ ਆਪਾਂ ਆਪਦਾ ਹਰਾ ਧਨੀਆ ਸੀ, ਉਹ ਪਾ ਦਾਂਗੇ।
यार, अब मैं क्या करूं? मैं तो नाखून काट नहीं सकती। कोई बात नहीं, मेरे पास एक जुगाड़ है। मैं इस नाखून से ही
ਨਾਲ ਹੀ ਆਪਾਂ ਇਹਨੂੰ ਕੀ ਕਰਾਂਗੇ, ਢੱਕ ਕੇ ਪੰਜ ਕੁ ਮਿੰਟ ਤੱਕ ਹੋਰ ਆਪਾਂ ਰੇਝਾ ਦਵਾ ਦਾਂਗੇ। ਤੇ ਜੇ ਨਹੀਂ ਵੀ ਦਵਾਉਣਾ ਤਾਂ ਵੀ ਕੋਈ ਨਹੀਂ, ਕਿਉਂਕਿ ਸਬਜ਼ੀ ਤਾਂ ਆਪਣੀ ਬਣ ਚੁੱਕੀ ਹੈ। ਇਹਨੂੰ ਆਪਾਂ ਢੱਕ ਦਾਂਗੇ ਤੇ ਮੈਂ ਪੰਜ ਕੁ ਮਿੰਟ ਵਾਸਤੇ ਦੁਬਾਰਾ ਇਹਨੂੰ ਜਿਹੜਾ ਉਹ ਰੇਝਾ ਦਵਾਉਂਗੀ। ਦੇਖੋ, ਸਬਜ਼ੀ ਆਪਣੀ ਬਣ ਗਈ ਤੇ ਮੈਂ ਦੂਜੇ ਡੋਂਗੇ 'ਚ ਟਰਾਂਸਫਰ ਕਰ ਲਈ ਹੈ। ਤੇ ਤੁਸੀਂ ਦੇਖੋ, ਸਬਜ਼ੀ ਆਪਣੀ ਬਹੁਤ ਵਧੀਆ ਬਣੀ। ਇਹ ਨਹੀਂ ਵੀ ਪਾਣੀ ਅਲੱਗ ਤੁਰਿਆ ਫਿਰਦਾ, ਆਲੂ ਅਲੱਗ ਤੁਰੇ ਫਿਰਦੇ ਆ। ਸੋ ਕਿਉਂਕਿ ਜਦੋਂ ਵੀ ਤੁਸੀਂ ਸਬਜ਼ੀ ਬਣਾਉਣੇ ਹੁੰਦੇ ਆ ਨਾ, ਆਲੂਆਂ ਦੀ ਖਾਸ ਕਰਕੇ, ਕਈ ਵਾਰੀ ਵੇਖਿਆ ਨਾ ਆਪਾਂ ਸਬਜ਼ੀ ਦੇ ਵਿੱਚੋਂ ਮਤਲਬ ਤਰੀ ਅਲੱਗ ਹੋ ਜਾਂਦੀ ਹੈ ਤੇ ਜਿਹੜਾ ਉਹ ਆਲੂ ਹੁੰਦੇ ਆ ਉਹ ਅਲੱਗ ਹੁੰਦੇ ਆ। ਸੋ ਪੁੱਠੀ ਕਰ ਜਦੋਂ ਕੜਛੀ ਆਪਾਂ ਮਾਰਦੇ ਆਲੂ ਫੇਹ ਦਿੰਦੇ ਆ ਤੇ ਉਹ ਹੋਰ ਵੀ ਜ਼ਿਆਦਾ ਵਧੀਆ ਲੱਗਣ ਲੱਗ ਜਾਂਦੇ। ਸੋ ਉਮੀਦ ਹੈ ਕਿ ਤੁਹਾਨੂੰ ਸਬਜ਼ੀ ਬਹੁਤ ਹੀ ਸੌਖੀ ਲੱਗੀ ਹੋਣੀ ਹੈ ਤੇ ਵਧੀਆ ਵੀ ਲੱਗੀ ਹੋਣੀ ਹੈ। ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾਇਆ ਕਰੋ, ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਆਲਮੋਸਟ। ਤੇ ਜੇ ਚੈਨਲ ਤੇ ਪਹਿਲੀ ਵਾਰ ਆਏ, ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ, ਸ਼ੇਅਰ ਤੇ ਕਮੈਂਟ 'ਚ ਦੱਸਣਾ ਨਾ ਭੁੱਲਿਓ ਕਿ ਤੁਹਾਨੂੰ ਇਹ ਸਬਜ਼ੀ ਕਿੱਦਾਂ ਦੀ ਲੱਗੀ। ਸੋ kudrat punjabi rasoi ਦੇਖਣ ਵਾਸਤੇ ਧੰਨਵਾਦ।